ਲੋ ਬਾਈ, ਕਹਿੰਦੇ ਚੱਲ ਰਿਹਾ ਕੰਮ। ਤੇ ਉੱਧਰ ਬਾਈ ਭਾਣਜਾ ਦੇਖੋ, ਪੰਮੂ ਵਾਲਾ ਹੀ ਕੰਮ ਹੈ। ਇਹ ਵੀ ਲੱਗੇ ਵੇ ਬਾਈ ਪੂਰਾ ਖੇਲਣ ਕੱਦੂ ਦੇ ਵਿੱਚ। ਤੇ ਭੈਣ ਕੰਨੀ ਪਹੁੰਚੇ ਵੇ ਤੇ ਬਾਈ ਆਹ ਕੱਦੂ ਕਰਿਆ ਤੇ ਆਹ ਪਨੀਰੀ ਵਾਲਾ ਰਹਿ ਗਿਆ। ਇਹਦੇ ਆਲੇ ਦੁਆਲੇ ਫੇਰ ਤਾਂ ਵੀ ਮਾਸੜ ਜੀ ਕਹਿੰਦੇ ਵੀ ਇਹ ਵਿੱਚ ਇੱਕਣਾ ਹੀ ਲਾ ਦਾਂਗੇ। ਤੇ ਬਾਈ ਆਹ ਉੱਧਰ ਤੇ ਆਹ ਖੜਾ ਆਪਣਾ ਟਰੈਕਟਰ, ਰੋਟਾਵੇਟਰ ਨਾਲੇ ਬਾਈ ਕੱਦੂ ਚੱਲਿਆ। ਆਹ ਦੇਖੋ, ਇਹੀ ਕਰਦਾ ਬਾਈ, ਇਹ ਬਣਾਉਂਦਾ ਗੱਲ ਗਾਰੇ ਦੀ। ਤੇ ਬਾਈ ਉੱਧਰ ਵੀ ਬੂਟੇ ਪਟਾਏ ਆ, ਨਾਲੇ ਇੱਧਰ ਦਿਖਾਉਂਦਾ ਤੁਹਾਨੂੰ ਮੈਂ ਭੈਣ ਨਾਲ ਨੇ, ਉਹ ਵੀ ਟੋਕਾ ਟੁੱਕਣ ਵਾਲੀ ਵੀ ਚੱਲ ਰਹੀ ਆ ਮਸ਼ੀਨ। ਤੇ ਬਾਈ ਆ ਦੇਖੋ ਇੱਧਰ ਬੂਟੇ ਆਪਣੇ ਤਾਂ ਬਾਈ ਇੱਧਰ ਹਰਿਆਲੀ ਆ ਸਾਡੇ ਏਰੀਏ 'ਚ ਤਾਂ। ਆਹ ਲਓ ਦੇਖੋ, ਸਾਰੇ ਬੂਟੇ ਲੱਗੇ ਹੋਏ ਆ। ਆਹ ਲਾਏ ਤੇ ਬਾਈ ਇਹ ਸਾਲ, ਤੇ ਆਹ ਕੱਲ੍ਹ ਬਾਈ ਤਵੀਆਂ ਖੋਲ ਗਿਆ ਤਾਂ ਮੈਂ ਬਾਕੀ ਤੁਸੀਂ ਪਿਛਲੇ ਬਲੌਗ 'ਚ ਦੇਖਿਆ। ਤੇ ਉੱਧਰ ਮਾਸੜ ਜੀ ਵੀ ਲੱਗੇ ਹੋਏ ਆ। ਤੇ ਬਾਈ ਆਹ ਬੂਟੇ ਦੇਖੋ ਵਿੱਚ ਵਾਲੇ ਬਾਈ, ਮੱਕੀ ਵੀ ਵਧੀਆ ਹੋ ਗਈ ਐਨ, ਇੱਕ ਨੰਬਰ ਫਸਲ ਆ। ਤੇ ਮਾਸੜ ਜੀ ਇੱਧਰ ਬਾਈ ਕੱਖ ਵੱਢ ਰਹੇ ਆ, ਠੀਕ ਨੀ। ਤੇ ਆ ਬਾਈ ਟਰੈਕਟਰ ਖੜਾ ਇਹਨਾਂ ਦਾ ਵੀ। ਤੇ ਆਹ ਦੇਖ ਲੈ ਸਰਦਾਰ ਨੇ ਬਾਈ ਇਹ ਸ਼ਰਟ ਕਿੱਥੇ ਰੱਖੀ, ਦੇਖ ਲਓ ਕਹਿੰਦੇ। ਆ ਲਓ, ਇਹ ਆ ਬਾਈ ਨਵਾਂ ਟਰੈਕਟਰ ਕਢਾਇਆ ਤਾਂ 99 ਮਾਡਲ ਤਾਂ ਮਾਸੜ ਜੀ ਨੇ। ਤੇ ਆ ਦੇਖੋ ਬਾਈ ਇੱਧਰ ਚੱਲ ਰਿਹਾ ਕੰਮ ਜ਼ੋਰਾਂ ਤੇ, ਵਿੱਚੇ ਬੂਟਿਆਂ ਦੀ ਲਦਾਈ ਚੱਲ ਰਹੀ, ਵਿੱਚੇ ਚੱਲ ਰਿਹਾ ਟੋਕਾ। ਉਹ ਗੱਡੀ ਖੜੀ ਆ ਬਾਈ ਇੱਕ ਉੱਧਰ। ਆ ਲਓ, ਇਹ 2 ਕਿੱਲੇ ਪਟਾਏ ਆ ਬਾਈ ਬੂਟਿਆਂ ਦੇ ਸਾਰੇ ਹੀ। ਆ ਲਓ, ਵਿੱਚੇ ਬਾਈ ਇੱਧਰ ਲਦਾਈ ਚੱਲ ਰਹੀ ਹੈ, ਉੱਧਰ ਬਾਈ ਟੋਕੇ ਵਾਲੀ ਮਸ਼ੀਨ ਚੱਲ ਰਹੀ ਹੈ ਪੂਰੀ ਜ਼ੋਰਾਂ ਤੇ। ਟਰੈਕਟਰ ਦਾ ਬਾਈ ਜ਼ੋਰ ਲੱਗ। ਲੋ ਬਾਈ ਇੱਧਰ ਮੂਹਰੇ ਦਾ ਵੀ ਦਿਖਾ ਦਿੰਦਾ।
ਟਰੈਕਟਰ ਦੀ ਜਾਨ ਨੂੰ ਬਣਾ ਦਿੰਦੀ ਬਾਈ ਇੱਕ ਕਿੱਲਾ। ਲਓ ਬਾਈ, ਚੱਲ ਰਿਹਾ ਕੰਮ ਬਾਈ, ਇਹ ਤਾਂ ਇੱਕਣਾ ਹੀ ਚੱਲੀ ਜਾਣਾ। ਲੋ ਬਾਈ, ਆਪਣੀ ਜੀਰੀ ਇੱਧਰ ਹੁੰਦੀ ਜਾਂਦੀ ਹੈ ਇੱਕ ਨੰਬਰ। ਤੇ ਇੱਧਰ ਮਿਲੋ।
ਲੱਸੀ ਪਾਉਣ ਲੱਗੇ। ਸਤਿ ਸ੍ਰੀ ਅਕਾਲ ਜੀ।
ਲੱਸੀ
ਕਲੋਰੋ ਹੈ, ਕਲੋਰੋ।
ਕਲੋਰੋ ਲੱਗੇ ਬਾਈ ਪਾਉਣ। ਤੇ ਆ ਦੇਖੋ, ਹਲੇ ਰਲਿਆ ਨਹੀਂ ਡੀਜ਼ਲ।
ਵਿੱਚ ਡੀਜ਼ਲ ਪਾਇਆ।
ਮਾਰ ਇਹਨੂੰ ਮਧਾਣੀ ਮੰਗੂ, ਮੈਨੂੰ ਲੱਗਦੀ ਰਲਣਾ ਹੀ ਨਹੀਂ ਇਹ। ਰਲ ਗਿਆ, ਰਲ ਗਿਆ।
ਡੀਜ਼ਲ ਪਾਇਆ ਬਾਈ ਵਿੱਚ ਵੀ ਮਾੜਾ ਜਿਹਾ ਆਸੇ ਪਾਸੇ ਨੂੰ ਭੱਜ ਲੂੰਗੀ। ਇਹ ਭਰਨੇ ਲੋੜ ਤਾਂ ਨਹੀਂ ਬੋਤਲ ਪਾਣੀ ਦੀ?
ਉਹ ਬਾਈ ਡੀਜ਼ਲ ਦੀ ਪਈ ਆ ਸੀਸੀ।
ਦੇਖ, ਹਾਂ ਦੇਖ ਲੈਂਦਾ ਜੇ ਘੱਟ ਬਾਤ ਤੇ।
ਲੋੜੇ ਨਹੀਂ। ਨਹੀਂ ਨਹੀਂ, ਬਹੁਤ ਹੈ।
ਹਾਂ ਘੱਟ ਨਾ ਜਾਵੇ, ਹੁਣ ਇਲਾਜ ਹੈਗਾ ਏ ਉਹ ਤਾਂ।
ਉਹ ਨਹੀਂ ਘਟਦੀ, ਘਟਦੀ ਨਹੀਂ ਹੈਗੀ, ਘਟਦੀ ਨਹੀਂ ਹੈਗੀ।
ਹਾਂ ਚੱਲ ਦੇਖ ਲੈਂਦੇ ਆ,
ਪਾਉਣਾ ਪਾ ਲਿਆ, ਮਿੰਟ ਲੱਗਣਾ, ਪਰ ਮੈਂ ਤੈਨੂੰ ਕਹਿੰਦਾ ਘਟਦੀ ਨਹੀਂ।
ਘੱਟ ਜਾਣੀ, ਪਾ ਲੈਂਦੇ ਆ।
ਪਾ ਲਿਆ ਫਿਰ ਜਾ, ਮਿੰਟ ਲੱਗਣਾ ਤੇਰਾ।
ਤੇ ਆਏ ਆ ਹੁਣ ਇਲਾਜ ਹੈਗਾ ਬਾਹਰ
ਪੈਪ ਦੇ ਉੱਪਰ ਲਾਇਆ ਵਾ ਉੱਥੇ ਡੱਬਾ ਜਿਹਾ, ਉਹ ਕੱਢੀ ਨਾ। ਹੈਂ, ਚੱਲ ਬਾਈ, ਆ ਦੇਖੋ ਚੱਲ ਰਿਹਾ ਲਾਗ ਪਰ ਵੀ ਕੰਮ, ਤੇ ਬੱਦਲ ਬਾਈ ਵੀ ਪੂਰੀ ਹੈ।
ਆਇਆ, ਦੇਖ ਲੈਂਦੇ ਭਾਵੇਂ। ਇੱਧਰ ਫਾਰਮ 'ਚ ਕੋਈ ਵੀ ਨਹੀਂ ਆਉਂਦਾ ਬਾਹਰ ਕੇ।
ਹੈਂ, ਫਾਰਮ ਵਾਲੇ ਸਾਰੇ ਬਾਈ ਬਾਹਰ ਗਏ ਵੇ ਨੇਤਰ ਬਾਈ ਨਹੀਂ।
ਫਾਰਮ ਇਹ ਪਾਪਾ ਜੀ ਉਰੇ ਮਾੜਾ ਮੋਟਾ ਦੇਖ ਜਾਂਦੇ ਤੇ ਹੁਣ ਇੱਕ ਨਹੀਂ ਪਿਆ ਏ।
ਹਾਂ, ਤਾਰਾ ਚਾਚਾ ਵੀ ਨਹੀਂ ਦਿਖਿਆ ਉਦੋਂ ਦਾ, ਉਹ ਵੀ ਨਾਲ ਸਾਡਾ ਬਾਪੂ ਵੀ, ਠੀਕ ਨੀ। ਤੇ ਬਾਈ ਇੱਧਰ ਵਿਊ
ਤੇ ਬਾਈ 2 ਲੀਟਰ ਹੋਏ ਨਾ
ਪਹਿਲਾਂ ਹੀ ਭਰ ਲੈਣੀ ਸੀ, ਪਰ ਤੈਨੂੰ ਐਂ ਤਾਂ ਵੀ ਡੀਜ਼ਲ ਪਤਾ ਨਹੀਂ ਕਿੰਨਾ ਕੁ ਪਾਉਣਾ। ਅੱਧਾ ਲੀਟਰ ਡੀਜ਼ਲ ਪਾਤਾ ਬਾਈ ਇਹਦੇ 'ਚ, ਅੱਧਾ ਲੀਟਰ ਤੇ ਘੱਟ, 300 ਗ੍ਰਾਮ।
ਜੀ। ਆਓ ਤਾਂ ਪਾਣੀ ਦਾ ਤਾਂ ਫਾਇਦਾ ਹੀ ਵੱਧ ਇਹਦਾ, ਤੇ ਵਿੱਚ ਹੋਰ ਪੈ ਜੂਗੀ ਘੁੰਮ ਕੇ, ਉਹ ਪਾਣੀ 'ਚ ਘੁਲਣੀ ਨਹੀਂ।
ਪਾ ਲਾ, ਪਾ ਲਾ, ਉਹ ਉਹਦੇ ਪਿਆ ਉੱਪਰ ਡੱਬਾ ਜਿਹਾ, ਉਹਦੇ ਨਾਲ ਪਾ ਲਾ।
ਪਾ ਦਈਏ ਲੱਸੀ ਵੀ।
ਤੇ ਬਾਈ ਆਹ ਅਮਰੂਦ ਲਾਇਆ ਤਾਂ ਆਪਾਂ ਨੇ, ਇਹਨੂੰ 5 ਸਾਲ ਹੋ ਜਾਣੇ।
ਇੱਕ ਵਾਰ ਗਏ ਨਹੀਂ, ਇੱਕ ਵਾਰ ਗਏ,
ਸਰਪੰਚੀ ਦੀ ਪਹਿਲੀ ਸਰਪੰਚੀ ਦੀਆਂ ਵੋਟਾਂ ਪੈਂਦੀਆਂ ਤੇ ਜ਼ਿਆਦਾ ਲਾਇਆ ਤਾਂ।
ਇੱਕ ਵਾਰ ਇਹ ਗਏ ਨੇ ਖਾ ਲਿਆ ਤਾਂ।
ਗਏ ਨੇ। ਦੋ ਚੀਜ਼ਾਂ ਲਾਈਆਂ ਤੇ ਬਾਈ ਦੇਖੋ, ਇੱਕ ਅਮਰੂਦ, ਇੱਕ ਉਹ ਜਾਮਣ। ਉਰੇ ਇਹ ਰਸਤਾ ਹੈ, ਤੁਹਾਨੂੰ ਪਤਾ ਹੈ, ਉਰੇ ਨੂੰ ਡੰਗਰ ਬਹੁਤ ਲੰਘਦੇ ਆ ਬਾਈ ਗੁੱਜਰਾਂ ਦੇ। ਸੋ ਜਾਂਦੇ ਜਾਂਦੇ ਉਹਨਾਂ ਨੇ ਮੂੰਹ ਮਾਰ ਦੇਣਾ। ਆ ਜਾਮਣ ਵਿਚਾਰੀ ਇੰਨੀ ਕੁ ਰਹੀ, ਇਹਨੂੰ ਅਸੀਂ ਰੇ ਬਚਾਉਂਦੇ, ਇਹ ਬੜਾ ਹੋ ਗਿਆ ਤਾਂ।
ਫਲ ਦੇਖ ਕੇ ਸਾਹਮਣੇ ਲੱਗੇ ਵੈਸੇ ਬਾਈ ਐ ਮੌਸਮ ਖਰਾਬ ਜਿਹਾ ਹੀ ਹੈ।
ਫਲ ਬਹੁਤ ਵਧੀਆ ਇਹਨੂੰ, ਅਮਰੂਦ ਵੀ ਵਧੀਆ ਹੈ। ਚੱਲ ਚੱਲ ਦੇ ਕੇ ਰੱਬ ਪੂਰੀ ਸਾਹਮਣੇ ਉਹ ਲੱਗਿਆ ਬੜਾ ਪਾਉਣ ਬਾਈ।
ਪੂਰੀ ਵੀ ਡਾਇਆ ਪਾਉਣ ਲੱਗਿਆ ਪਿਆ ਏ, ਉਹਨੂੰ ਕਿਹਾ ਤਾਂ
ਲੈ ਤੂੰ ਹੇਠਾਂ ਹੀ ਡੋਲਦਾ ਫਿਰੀ ਜਾਂਦਾ ਕੱਚੇ 'ਚ।
ਚੱਲ ਮੈਂ ਤਾਂ ਹਲਾਈ ਐ ਥੋੜੀ ਮਾੜੀ ਮੋਟੀ ਬਾਹਰ ਡੁੱਲਣੀ ਹੈ, ਕੋਈ ਚੱਕਰ ਨਹੀਂ।
ਚੱਲ ਚੱਲ ਪੂਰੀ ਉਹ ਮੋਟਰ ਦੇ ਉੱਲੇ ਨੂੰ ਹੋਇਆ ਏ।
ਕਿੱਥੇ ਪੂਰੀ?
ਇਹ ਤਾਂ ਮੇਰਾ ਹਰਿਆਈ ਮਾਰਨ ਲੱਗ ਗਏ ਹੁਣ ਤੇ।
ਉਦਣ ਦਾ ਸੂਰਜ ਫੜਿਆ ਵਾ ਤਾਂ ਉਹਨੇ, ਜਿੱਦਣ ਦਾ ਲੱਗਿਆ ਸੂਰਜ ਬਾਈ, ਉਦਣ ਦਾ ਨਿਕਲਿਆ ਹੀ ਨਹੀਂ ਹੈਗਾ।
2-3 ਦਿਨ ਹੋ ਗਏ ਮੀਂਹ ਨਹੀਂ ਪਿਆ ਤੇ ਲੈ ਸੁੱਕ ਗਈ ਬਾਈ। ਇਹ ਬਹੁਤ ਗਿੱਲੀ।
ਆ ਚਿੱਕੜ ਨਹੀਂ ਵੱਢ ਹੋਇਆ ਵਾ, ਸੁੱਕ ਗਿਆ। ਆਹ ਬੂਟੇ ਨੂੰ ਵੀ ਬਾਈ ਹੋਇਆ ਵਾ ਚਿੱਟਾ ਰੰਗ।
ਨਾਲੇ ਮੈਂ ਤਿੰਨ ਕੱਢ ਲਏ।
ਚੱਲ ਚੱਲ ਬਸ ਹਿੰਮਤ ਮਾਰ।
ਤੇ ਚਾਹੀਦੀ ਬਾਈ।
ਠੀਕ ਨੀ? ਪਾ ਦੇ।
ਉੱਪਰੇ ਪਈ ਯਾਰ।
ਇੱਕਣਾ ਹੀ ਹੁੰਦੀ ਆ, ਇੱਕਣਾ ਹੀ ਹੁੰਦੀ ਆ। ਹਾਂ ਚੱਲ, ਹੇਠਾਂ ਵੀ ਪੈਰ ਦੇਖ ਕੇ ਰੱਖੀਂ, ਤੂੰ ਤਾਂ DD 28 ਵਾਂਗੂ ਬੜਾ ਹੀ ਗੇਅਰ ਲਾ ਲਿਆ। ਲੈ ਬਾਈ, ਚੱਲ ਪਿਆ ਕੰਮ ਤੇ ਜੀਰੀ ਵਧੀਆ ਹੁੰਦੀ ਜਾਂਦੀ ਹੈ ਬਾਈ। ਮੌਸਮ ਬਾਕੀ ਦੇਖ ਲਓ ਲੈ, ਆਹ ਦੇਖੋ ਬਾਈ, ਕੂੰਜਾਂ ਜਾਂਦੀਆਂ, ਕੂੰਜਾਂ ਜਾਂਦੀਆਂ ਤਾਂ ਹੁੰਦੀਆਂ ਇੱਕ ਲਾਈਨ 'ਚ। ਇੱਧਰ ਨੂੰ ਬਾਈ ਬੱਦਲਬਾਈ ਹੋਣ ਲੱਗ ਗਈ। ਤੇ ਆਹ ਵੀ ਬਾਈ ਦੇਖੋ, ਕਹਿੰਦੇ 1.5 ਕਿੱਲੇ ਦਾ ਕਿਆਰਾ ਕੱਦੂ ਦਾ। ਉਹ ਉੱਥੇ ਤੇ ਬਾਈ ਐ ਨੂੰ ਐ ਨੂੰ ਐ ਨੂੰ ਐ ਨੂੰ ਘੁੰਮ ਕੇ ਉਹ ਖਤਮ ਹੁੰਦਾ ਜਾ ਕੇ। ਆਹ ਬਾਈ ਬੰਦਾ ਫਿਰਦਾ ਬਾਗੀਆਂ ਪਾਉਂਦਾ। ਚਲੋ ਬਾਬਾ ਮਿਹਨਤਾਂ ਨੂੰ ਫਲ ਲਾਵੇ ਬਾਈ ਇੱਕ ਨੇ। ਆਹ ਪਾਇਆ ਤਾਂ ਡੀਜ਼ਲ ਆਪਾਂ ਨੇ, ਇੰਨਾ ਕੁ ਬਚਾ ਗਿਆ ਉਹ, ਬਾਕੀ ਸਾਰਾ ਵਿੱਚ ਪਾਤਾ। ਚਲੋ ਚੱਲ ਰਿਹਾ ਕੰਮ। ਇਹ ਬਾਈ ਪਿਛਲੇ ਸਾਲ ਵੀ ਅਸੀਂ ਪਾਈ ਤੀ, ਕਿਉਂਕਿ ਡੱਕੇ ਸਾਡੇ ਉਰੇ ਸੁੰਡੀ ਲੱਗ ਜਾਂਦੀ ਹੈ ਹੇਠਾਂ, ਸੋ ਉਸ ਕਰਕੇ ਪਾਉਣੀ ਜ਼ਰੂਰੀ ਹੈ ਇਹ। ਆਏਂ ਨੂੰ ਬਾਈ 10 ਕੁ ਫੰਟਾਂ ਹੋਣੀਆਂ ਸਾਰੀਆਂ ਇਹਦੀਆਂ। ਬਾਕੀ ਆ ਦੇਖੋ ਡਾਏ ਦਾ ਫਰਕ ਬਾਈ, ਖੇਤ ਹਰਾ ਕਰਿਆ ਪਿਆ, ਹਰਾ ਭਰਾ ਡਾਏ ਨੇ।
ਲਓ ਜੀ ਬਾਈ, ਲਾਸਟ ਖੇਤ ਵਾਹੁਣ ਲੱਗੇ ਆ, ਲਾਸਟ ਕੱਦੂ ਇੱਕ ਤਰ੍ਹਾਂ ਦਾ ਪਨੀਰੀ ਵਾਲਾ ਖੇਤ। ਉਹ ਕੱਚੀਆਂ ਏ, ਦੇਖਿਆ ਕਰਦਾ। ਪੂਰਾ ਗਿੱਲਾ ਖੇਤ ਆ ਬਾਈ, ਦੇਖੋ। ਹਮਨੇ ਕਿਆ ਖਾਣਾ? ਤੇਰੀ ਕਿਸਮਤ ਮਾੜੀ ਐ, ਤੈਨੂੰ ਦੇਖ ਕੇ ਜਾਮਣਾਂ ਆਪਣੇ ਆਪੇ ਗਿਰ ਗਈਆਂ। ਇਹਨੂੰ ਦੇਖ ਕੇ ਸਾਰੀ ਜਾਮਣਾਂ ਗਿਰ ਗਈਆਂ। ਮੈਂ ਕਿਹਾ ਕੱਚੀਆਂ ਹੀ ਝੜ ਗਈਆਂ। ਦੇਖੋ ਸਾਡੀ ਮੋਟਰ ਪਾਇਆ ਬੰਦਾ, ਕਹਿੰਦੇ ਵੀ ਇਹਨੂੰ ਉੱਪਰ ਨਾ ਚੜ੍ਹਨਾ ਪਵੇ, ਇਹ ਥੱਲੇ ਹੀ ਮਿਲ ਜਾਣੀਆਂ। ਉਹਨੇ ਆਵਾਜ਼ ਕਹੇ ਜੀ ਸਲਾਂਸਰ ਦੀ ਹੈਂ, ਰਾੜ ਤਾਂ ਨਹੀਂ ਪਾਉਂਦਾ?
ਵਧੀਆ ਬਾਈ। ਨਹੀਂ ਨਹੀਂ, ਆਪਾਂ ਨੂੰ ਵਾਰ ਲਵਾ ਲੈਣਾ।
ਹਾਂ, ਧੋ ਕੇ ਬਸ ਇਹਦੇ ਭਰਿਆ ਹੁਣ। ਬਸ ਫਿਰ ਕਰਤਾਰਪੁਰ ਪਾਕਿਸਤਾਨ ਨੂੰ ਜਾਣਾ, ਫਿਰ ਤਿਆਰੀ ਕਰ ਲਓ। ਹੈਂ, ਠੀਕ ਨੀ?
ਟਰੈਕਟਰ ਧੋਣਾ ਦਾ ਬਾਈ, ਇੱਕ ਬਾਬੇ ਵੇ ਸੀਗਾ ਪਨੀਰੀ ਵਾਲਾ ਬਾਹਰ ਹੀ ਵਿੱਕੀ ਬਾਈ ਵਾਲਾ, ਤੇ ਮੋਟਰ ਆਏ ਵੇ ਤੇ ਵਿਹਲੇ ਆ। ਟਰੈਕਟਰ ਦੀ ਮੌਜ ਆ ਬਾਈ, ਨਹੀਂ ਇਹੋ ਜਿਹੇ ਮੈਂ ਮੁੜਦਾ ਨਹੀਂ ਹੈਗਾ। ਗਿੱਲੇ 'ਚ ਬਾਈ ਟਰੈਕਟਰ ਵੀ ਤੁਰਦਾ ਨਹੀਂ ਹੈਗਾ। ਇਹ ਮਹੀਨਾ ਹੋ ਗਿਆ ਖੇਤ ਵਿੱਚ ਪਾਣੀ ਪੂਰਾ ਚੱਲਦਾ ਹੈ ਰਿਹਾ ਏ, ਪਨੀਰੀ ਭਰ ਜਾਂਦੀ, ਬਾਕੀ ਟੁੱਟ ਟੱਟ ਕੇ ਇੱਧਰ ਆ ਜਾਂਦਾ ਤਾਂ। ਹਾਂ, ਕਿਆ ਲੈਣਾ? ਹਾਂ,
ਇੱਕੇ ਤੇ ਨਾ ਕੱਲ ਨੂੰ ਕੱਦੂ ਕਰਨਾ।
ਕੌਣ
ਚੱਲ ਰਹੀ ਹੈ ਬਈ ਕੁੱਕੜੀ। ਕੁੱਕੜੀ ਵੀ ਦੇਖ ਲਓ ਵਿਚਾਰੇ, ਇਹ ਲੈ ਕੇ ਆਏ ਕੁੱਕੜੀਆਂ। ਇਹਨਾਂ ਨੂੰ ਵੀ ਸਾਰਿਆਂ ਨੂੰ ਠੇਕੇਦਾਰ ਨਹੀਂ ਧੰਨਵਾਦ। ਆ ਕੁੱਕੜੀ ਲੈ ਕੇ ਆਈ ਦੀ।
ठीक है जी। मैं नहीं लेके आया, वो ले आया।
ਹਾਂ, ਉਹ ਉਹਨੂੰ ਕਿਹਾ ਮੈਂ।
मैं तो तोरिया भी नहीं है।
ਤਾਂ ਬਾਈ ਸੁਭਾਅ ਸਾਰਿਆਂ ਦਾ ਇਹਨਾਂ ਦਾ ਚੰਗਾ ਏ ਵੀ ਕੋਈ ਇਹਨਾਂ ਵਿਤਕਰਾ ਨਹੀਂ ਹੈਗਾ, ਸਾਰੇ ਇਕੱਠੇ ਤਾਂ ਰਹਿੰਦੇ ਆ, ਰੋਟੀ ਖਾਂਦੇ ਆ, ਲੜਦੇ ਆ, ਭਿਰਦੇ ਆ, ਕੋਈ ਪਰਵਾਹ ਨਹੀਂ ਕਿਸੇ ਨੂੰ।
अच्छा पानी बोटी ना डालती है ना सारे पानी। मैं धुने दे देला।
ਠੇਕੇਦਾਰ ਨਹੀਂ ਸੁਰਿੰਦਰ ਕਿਆ ਕਹਿੰਦਾ ਫਿਰ?
वो तो बोतल मांगता थी अंग्रेजी का।
ਬੋਤਲ
ਅੰਗਰੇਜ਼ੀ ਦਾ।
ਉਹਨੇ ਇਕੱਲੇ ਨੇ ਪੀਣੀ, ਠੰਡਾ ਮੰਗਾਓ ਸਾਰੇ ਪੀਓ ਬਸ।
ठंडे दे दो जी, सारे नहीं आने बच्चे सारे खा लूंगा, सारों का दिल खुश हो जाना।
ਠੀਕ ਆ, ਦੋ ਬੋਤਲਾਂ ਬਾਈ ਠੰਡੇ ਦੀਆਂ।
200 रुपया में गल जाना सरदार लगूंगा।
ਆਹ ਦੇ ਆ ਲੈ, ਉਹ ਦੇਖ ਲੈ, ਕੱਲਾ ਤੂੰ ਪੀ ਲੈ 500 ਰੁਪਇਆ, ਇਹਨਾਂ ਨੂੰ ਨਾ ਪੀਣ ਦਈ।
हाँ, इन्नू दे दो फर दो ठंडा मेरा।
ਕੋਈ ਨਹੀਂ, ਨਾ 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 ਨਾ, ਕੋਈ ਮਤਲਬ ਹੈ ਨਹੀਂ।
अंग्रेजी का आधे ला दो फिर मेरा, फिर आधे बार से मैं हाँ जवाबे दे देना फिर।
ਤੇ ਹੁਣੀ ਜਵਾਬ ਦੇ ਦੇ ਬਸ ਬਾਈ। ਇਹ ਕਹਿੰਦਾ ਮੈਂ ਅਗਲੀ ਵਾਰੀ ਜੀਰੀ ਨਹੀਂ ਲਾਉਣੀ ਤੁਹਾਡੀ ਅੰਗਾ। ਓਕੇ ਬਾਈ, ਟਾਟਾ, ਪੈਸੇ ਹੀ ਨਹੀਂ ਦੇਣੇ। ਠੇਕੇਦਾਰ ਨਹੀਂ, ਤੁਸੀਂ ਤਾਂ ਲਾਉਂਗੇ।
ਠੰਡਾ ਪੀਣਾ।
ਆਲਾ ਚੱਲ ਤਾਂ ਕਿਆ ਹੋ ਗਿਆ ਜੇ ਇੱਕ ਰੁੱਸ ਗਿਆ, ਸੱਤ ਜਾਣੇ ਤਾਂ ਇੱਧਰ ਹੈ।
ਹਾਂ,
इधर में घुमाएंगे उधर ही घुमाएंगे।
ਹਾਂ, ਐ ਨਹੀਂ ਘੁੰਮਣਾ ਹੈਗਾ, ਸਟੈਰਿੰਗ ਸਾਡੇ ਹੱਥ ਹੈ।
कोई गल नहीं, जिस दिन वो घुमाएगा उस दिन जाए नहीं, उस दिन नहीं जाएंगे, उसका बाद जाएंगे।
ਹਾਂ, ਮਾਰੀ ਗੱਲ ਟਿਕਾਣੇ।
ਆ ਬਿੱਟੂ ਬਾਈ ਇੰਨਾ ਸ਼ੈਤਾਨ ਹੈ, ਤੜਕੇ ਦੇ ਫੋਨ ਦੇਖਣ ਲੱਗ ਜਾਂਦਾ ਹੈ।
ਦੇਖ ਲਓ ਬਾਈ ਹੈ, ਇਹਦਾ ਪੰਮੂ ਦਾ ਆੜੀ ਹੈ, ਪੰਮੂ ਵਾਂਗੂ ਦੇਖੀ ਜਾਂਦਾ।
ਲਓ ਜੀ, ਬਾਕੀ ਜੀਰੀ ਲੱਗਣ ਲੱਗੀ ਪਿੰਡ, ਕੁੱਕੜੀਆਂ ਚੱਲਦੀਆਂ। ਕੁੱਕੜੀ ਵਧੀਆ ਸੁਰਿੰਦਰ, ਮਿੱਠੀ ਹੈ।
ठीक है, स्वाद ठीक है।
ਢਿੱਡ ਭਰਨ ਵਾਸਤੇ ਠੀਕ ਹੈ।